ਨੂੰ ਜਾਣਾ ਬਾਬਾ।
ਮੈਂ ਤਾਂ ਕਿਤੇ ਨਹੀਂ ਜਾਣਾ, ਮੈਂ ਤਾਂ ਬਹੁਤ ਹਾਂ।
ਹਲੇ ਤੂੰ ਰੁਕ ਜਾ।
ਮੈਂ ਤਾਂ ਵਧਾਈਆਂ ਤੈਨੂੰ ਛੱਡ ਬਾਹਰ ਪਾ ਹੱਥੇ ਆਇਆ ਬਈ।
ਚੱਲ ਕਰ ਪਾਇਪ ਖੱਚ ਤੂੰ।
ਜਾਂ ਕਰਾ ਲਾ ਹੁਣ।
ਇਹਦੀ ਫੇਰ ਤੇ ਕਾਕੇ।
ਜੋਗਾ ਯਾਰ ਬਾਈ ਕੱਚਾ ਹਜੇ। ਆ ਵੱਡੇ ਵੀਰ ਪਾਇਪ ਅੰਦਰ ਲੈ। ਆ ਪਰਾਂ।
ਫੜ ਦੇ ਕੇ ਨਾ।
ਲੈ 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 ਲੈ।
ਵੱਡਿਆਂ ਪਾਈਪਾਂ ਨਹੀਂ।
ਕਲੈਂਪ ਨਾ ਲੱਗੇ ਆ ਤੇਰੇ ਉੱਤੇ, ਉਹ ਕਲੈਂਪ ਨਿਕਲ ਗਿਆ ਵਿੱਚੋਂ ਜੰਮੀ।
ਉਹਦਾ ਕੋਈ ਚੱਕਰ ਨਹੀਂ।
ਖਿੱਚ ਕੇ ਲੈ ਜਾ ਬਾਈ ਜੀ। ਕੇ ਪਾਣੀ ਪਾ ਦੇ। ਲੈ ਲੈ ਹੁਣ। ਇੱਥੋਂ ਅੱਧਾ ਜਵਾਕ।
ਮੀਤ ਮੂਤ ਭਰਦੀ ਵਧੀਆ ਜਾ ਕੇ।
ਕੱਢ ਦੇ ਹੋਰ।
ਆਹੀ ਗੱਲਾਂ ਬਾਤਾਂ ਬਾਹਰ। ਸਾਰੇ ਕਾਸੇ ਦੀ ਬੋਲ ਕੇ। ਜਾਂ ਗੁਰਮੀਤ ਤੇ ਚੱਲਦੀ ਹੈ ਕਿਧਰ।
ਬਸ ਲੋੜ ਹੀ ਨਹੀਂ।
ਨਹੀਂ, ਇੱਕ ਵਾਰੀ ਹੋਰ ਲਾ ਦੇ ਟੰਕ।
ਬਾਥਰੂਮ ਵੀ ਇੱਧਰ। ਖੋਲਤਾ ਸੀ ਓਏ। ਤੇਰੇ ਕਿੰਨੇ ਚੱਕ ਵੱਡੇ ਵੀਰ? ਚੱਲ ਖੜਦਾ ਫਿਰ ਦੁਬਾਰੇ ਚੱਲ। ਬਸ ਬਸ ਵੀਡੀਓ ਬਣਾਉਣੀ ਆਪਾਂ ਨੂੰ। ਆ ਜਾ ਆ ਜਾ। ਬਸ ਠੀਕ ਹੈ। ਖਿੱਚ ਦੇ। ਚੈੱਕ।
ਤੌਲੀਆ ਲਾ ਕੇ ਸਾਰਾ ਪ੍ਰੈਸ਼ਰ ਚੱਕ ਦੂਗੀ। ਇੱਕ ਲੱਖ ਝਟਕਾ ਮਾਰ ਕੇ ਨੇ ਸਾਰਾ ਕੁਝ ਖਿੱਚ ਦੇਣਾ। ਜਿਹੜਾ ਕੋਈ ਢੱਕਣ ਢੁੱਕਣ ਡਿੱਗਿਆ ਹੋਊ ਜਾਂ ਸਾਬਣ ਡਿੱਗੀ ਹੋਊ, ਇਹਨੇ ਸਾਰੀ ਸਪਲਾਈ, ਸਾਰੀਆਂ ਪਾਈਪਾਂ ਇਹਨੇ ਖੋਲ ਦੇਣੇ ਸਾਰੇ ਹੱਥ ਦੇ ਸਿੰਕ ਸੁੰਕ।
ਜੀ ਸਰ। ਵੀ ਹਜ਼ਾਰ ਰੁਪਈਆ ਸਪਲਾਈ ਦਾ।
ਇਹ ਕਹ ਵਿੱਚ ਪਾ ਦੇ ਪਾਈਪ ਨੂੰ ਸਾਰੇ ਨੂੰ ਨਾ, ਇਹਦੇ ਹੱਥ ਲਾ ਲਾ ਇਹਦੇ ਉੱਤੇ, ਹੱਥ ਲਾ ਲਾ ਝਿਰੀ ਦੇ ਉੱਤੇ, ਤੇ ਇਹਨੇ ਜਿੰਨੇ ਸਿੰਕ ਨੇ, ਸਾਰਾ ਰਸੋਈ ਦਾ ਸਮਾਨ ਜਿਹੜਾ ਕੁਛ ਡਿੱਗਿਆ ਹੋਇਆ ਵਿੱਚ, ਚਾਹ ਪੱਤੀ ਕੁਛ ਵੀ ਫਸਿਆ ਨੇ, ਸਾਰਾ ਖਿੱਚ ਲੈਣਾਗਾ।
ਠੀਕ ਹੈ ਜੀ।
ਉਧਰੋਂ ਪ੍ਰੈਸ਼ਰ ਵਧਾ ਦਿੰਦੇ ਆ, ਇਹਨੇ ਸਾਰਾ ਕੁਝ ਖਿੱਚਣਾ। ਤੌਲੀਆ ਲਾ ਦੇ ਆ, ਝਿਰੀ ਇੱਧਰ ਅੰਦਰ ਕਰਤੀ ਐਂ। ਇਹਦਾ ਗੈਸ ਖੋਲ ਲਾ, ਕੁਛ ਖੋਲੀ ਜਾ ਇਹਦੇ ਨਾਲ ਤਾਂ ਤੇ ਸਾਰਾ ਕੁਝ ਖਿੱਚ ਦਿੰਦੀ ਹੈਗੀ। ਇਹ ਬਾਈ ਵੀਰ ਜੀ, ਬਿਨਾਂ ਤੋੜ ਭੰਨ ਤੋਂ ਇਹ ਸਾਰੀਆਂ ਸਪਲਾਈਆਂ ਖੋਲੀਆਂ ਜਾਂਦੀਆਂ ਹਨ ਕੰਪਰੈਸਰ ਦੀ ਮਦਦ ਦੇ ਨਾਲ। ਦੇਖੋ, ਸਾਰੀਆਂ ਇਹ ਪਾਈਪਾਂ ਦੇ ਵਿੱਚ ਪਾਈਪ ਲਾ ਕੇ ਇਹ ਸਪਲਾਈਆਂ ਖੋਲ ਦਿੰਦੇ ਆਪਾਂ। ਤੇ ਆਹ ਕੰਪਰੈਸਰ ਦਾ ਪਾਈਪ ਆ, ਇਹ ਇਹਨਾਂ ਦੇ ਨਾਲ ਲਾ ਕੇ, ਇਹਨਾਂ ਦੇ ਨਾਲ ਸਮਾਨ ਲਾ ਕੇ, ਕੱਪੜੇ, ਇਹ ਸਾਰੀਆਂ ਸਪਲਾਈਆਂ ਖੋਲੀਆਂ ਜਾਂਦੀਆਂ ਹਨ। ਉਹਦਾ ਸਪਲਾਈ ਖੁੱਲ ਗਈ।
ਚੱਲ ਫੇਰ ਤੇ ਵਿਹਲੇ ਟਾਈਮ ਦੇਖਾਂਗੇ ਜੋਗੇ ਹੁਣ ਇਹਨਾਂ ਨੂੰ।
ਕਿਹੜੀ? ਕੀ ਹੋ ਗਿਆ ਹੁਣ?
ਨਹੀਂ ਤਾਂ ਕਿਹਾ ਕਿਤੇ ਡੈੱਗ ਨਾ ਭਰਿਆ ਹੋਵੇ, ਡੈੱਗ ਹੀ ਖਿੱਚ ਦਿੰਦੇ।
ਹੂੰ
ਕੋਲੇ ਤਾਂ ਖੜੇ ਸੀ, ਮੈਂ ਐਂ ਕਰਦੇ ਇਹ ਤਾਂ ਸਕੀਮ ਹੁਣ ਤਾਂ ਕੋਈ ਨਹੀਂ।
ਹੂੰ।
ਕਿਤੇ ਡੈੱਗ ਯਾਰ ਇਹਦੇ ਥੱਲੇ ਹੀ ਤਾਂ ਨਹੀਂ ਬਣਾਇਆ ਜਾਂ ਉੱਥੇ ਤਾਂ ਨਹੀਂ ਬਣਾਇਆ ਇਹਦਾ ਕਿਤੇ ਆਵੇ ਨਾ।
ਹਾਂਜੀ।